ਧਰਮ ਖਤਮ ਕਰਨਾ ਮੈਂ। ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਨਾ, ਇਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਹੋ ਰਿਹਾ, ਸ਼ੁਰੂ ਤੋਂ ਹੁੰਦਾ ਆਇਆ ਤੇ ਅੱਗੇ ਹੁੰਦਾ ਰਹੂਗਾ। ਔਰੰਗਜ਼ੇਬ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਸੀਗਾ। ਛੋਟਾ ਘੱਲੂਘਾਰਾ ਹੁੰਦਾ ਹੈ, ਕਾਹਨੂੰਵਾਨ ਦਾ ਛੰਭ, ਪੰਦਰਾਂ ਤੋਂ ਸੋਲਾਂ ਹਜ਼ਾਰ ਸਿੱਖ ਸ਼ਹੀਦ ਕਰ ਦਿੱਤੇ ਜਾਂਦੇ ਨੇ। ਉਦੋਂ ਅਬਦਾਲੀ ਨੇ ਕਿਹਾ ਸੀ ਮੈਂ ਅੱਧੀ ਸਿੱਖ ਕੌਮ ਖਤਮ ਕਰ ਦਿੱਤੀ ਹੈ।
ਰੱਬ ਨੂੰ ਤਾਂ ਪਹਿਲਾਂ ਇਹੀ ਨਹੀਂ ਮੰਨਦੇ ਹੈਗੇ।
ਇਹ ਆਪ ਰੱਬ ਬਣੇ ਬੈਠੇ ਆ
ਪਰ ਜੇ ਆਪਾਂ ਪੰਜਾਬ 'ਚ ਨਾ ਮੁੱਦਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮੁੱਦੇ ਨੇ, ਭਾਵੇਂ ਅਖਬਾਰ ਚੱਕ ਲਈਏ, ਭਾਵੇਂ ਟੀ ਵੀ ਔਨ ਕਰ ਲਈਏ, ਭਾਵੇਂ ਸੋਸ਼ਲ ਮੀਡੀਆ ਦੇਖ ਲਈਏ।
ਜੀ।
ਜੇ ਆਪਾਂ ਗੱਲ ਕਰ ਲਈਏ ਪ੍ਰਵਾਸ ਦੀ, ਪ੍ਰਵਾਸ ਬਹੁਤ ਵੱਧ ਰਿਹਾ ਹੈ ਨਾ ਅੱਜ ਕੱਲ੍ਹ, ਦੇਖ ਰਹੇ ਕਿ ਲੋਕ ਇੱਧਰ ਉੱਧਰ ਬਹੁਤ ਜਾ ਰਹੇ ਆ, ਨਸ਼ਿਆਂ ਦੇ ਵੱਲ ਬਹੁਤ ਰੁਝਾਨ ਹੋਇਆ ਵਾ ਅੱਜ ਕੱਲ੍ਹ ਦੀ ਯੂਥ ਦਾ।
ਬਿਲਕੁਲ ਬਿਲਕੁਲ।
ਅਤੇ ਇਸੇ ਤਰ੍ਹਾਂ ਇੱਕ ਧਰਮ ਪਰਿਵਰਤਨ ਦਾ ਕੰਮ ਬਹੁਤ ਚੱਲ ਰਿਹਾ ਇਸ ਟਾਈਮ, ਕਿ ਸਿੱਖ ਜਿਹੜੇ ਹੈਗੇ ਉਹ ਕ੍ਰਿਸਚਨ ਬਣੀ ਜਾ ਰਹੇ ਆ ਅਤੇ ਬਾਕੀ ਹਿੰਦੂ, ਯੇ ਵੋ, ਇਹ ਸਾਰਾ ਚੀਜ਼ਾਂ ਬਹੁਤ ਚੱਲ ਰਹੀਆਂ। ਇਹਦੇ ਬਾਰੇ ਕੀ ਖਿਆਲ ਹੈ? ਕਿਉਂਕਿ ਤੁਸੀਂ ਕਲਾਕਾਰ ਹੋ, ਤੁਸੀਂ ਹਰ ਇੱਕ ਵਿਸ਼ੇ ਨੂੰ ਗਾਉਂਦੇ ਵੀ ਹੋ ਅਤੇ ਸਟੇਜ 'ਤੇ ਖੜ੍ਹ ਕੇ ਓਬਜ਼ਰਵ ਵੀ ਕਰਦੇ ਹੋ ਆਡੀਅੰਸ ਦੇ ਵਿੱਚ ਲੋਕਾਂ ਨੂੰ।
ਕਿਸੇ ਵੀ ਧਰਮ ਤੇ ਬੋਲਣਾ, ਕਿਸੇ ਵੀ ਧਰਮ ਦੀ ਗੱਲ ਕਰਨੀ ਸੌਖਾ ਨਹੀਂ ਹੈ, ਪਰ ਮੈਂ ਜੋ ਆਪਣੇ ਵੱਲੋਂ ਕਿਹਾ ਕਰਦਾ, ਮੈਂ ਇੱਕ ਸ਼ੇਰ ਪਹਿਲਾਂ ਸੁਣਾਉਂਗਾ ਤੁਹਾਨੂੰ ਕਿ ਦੁਨੀਆ ਦੇ ਪਾਲਕਾ ਦੁਆ ਹੈ ਮੇਰੀ ਮਾਲਕਾ, ਸਭ ਕੁਝ ਨਾਲੋਂ ਪਹਿਲਾਂ ਆ ਬੰਦਾ ਇਨਸਾਨ ਹੋਵੇ, ਅਮੀਰ ਜਾਂ ਗਰੀਬ ਹੋਵੇ ਤੇ ਸਭ ਨੂੰ ਨਸੀਬ ਹੋਵੇ, ਛੱਤ ਰੋਟੀ ਕੱਪੜਾ ਤੇ ਤੇਰਾ ਹੀ ਧਿਆਨ ਹੋਵੇ, ਨਾ ਕੋਈ ਤਕਰਾਰ ਹੋਵੇ, ਆਪਸੀ ਪਿਆਰ ਹੋਵੇ, ਸਾਰਿਆਂ ਦੇ ਸਾਹਮਣੇ ਤੂੰ ਇੱਕ ਦਾ ਨਿਸ਼ਾਨ ਹੋਵੇ।
ਜੀ।
ਆ ਵੇਖਣੇ ਨੂੰ ਆਏ ਮੇਲਾ ਤੇ ਪੱਲੇ ਨਹੀਂ ਲਿਆਏ ਧੇਲਾ, ਜੱਗੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ, ਇੱਥੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ। ਸੋ ਸੱਤੀ ਜੀ, ਸਭ ਤੋਂ ਪਹਿਲਾਂ ਬੰਦਾ ਇਨਸਾਨ ਵਧੀਆ ਹੋਵੇ, ਬਹੁਤ ਵੱਡੀ ਗੱਲ ਹੈ।
ਬਿਲਕੁਲ।
ਮੈਂ ਇੱਕ ਗੱਲ ਕਿਹਾ ਕਰਦਾ ਅਕਸਰ ਸਟੇਜਾਂ ਤੇ ਵੀ ਮੈਂ ਦੱਸਦਾ, ਤੁਸੀਂ ਧਰਮ ਦੀ ਗੱਲ ਕੀਤੀ ਹੈ, ਹਰ ਧਰਮ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਪਛਾਣ ਰੱਖਦਾ ਆਪਣੀ। ਮੈਨੂੰ ਕੋਈ ਅਧਿਕਾਰ ਨਹੀਂ ਕਿ ਮੈਂ ਕਿਸੇ ਵੀ ਧਰਮ ਪ੍ਰਤੀ ਕੁਛ ਨੈਗੇਟਿਵ ਬੋਲਾਂ, ਨਹੀਂ, ਪਰ ਤੁਸੀਂ ਧਰਮ ਪਰਿਵਰਤਨ ਦੀ ਜਿਹੜੀ ਗੱਲ ਕੀਤੀ ਹੈ, ਉਹ ਤੁਸੀਂ ਇਹ ਨਹੀਂ ਕਿਹਾ ਕਿ ਕਿਹੜਾ ਧਰਮ ਕਿਹੜੇ ਧਰਮ 'ਚ ਪਰਿਵਰਤਨ ਹੋ ਰਿਹਾ। ਇੱਥੇ ਜ਼ੋਰ ਲੱਗਿਆ ਹੋਇਆ ਵੋਟਾਂ ਵਾਲਿਆਂ ਵਾਂਗੂ ਕਿ ਆਹ ਮੇਰੇ ਵੱਲ ਆ ਜੇ, ਆਹ ਮੇਰੇ ਵੱਲ ਆ ਜੇ, ਆਹ ਮੇਰੇ ਵੱਲ ਆ ਜੇ, ਜੋ ਕਿ ਬਹੁਤ ਗਲਤ ਹੈ। ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ ਜਿਹੜੀ ਦੇਣ ਦਿੱਤੀ ਹੈ ਸਾਨੂੰ, ਅਸੀਂ ਇਨਸਾਨ ਬਣ ਜਾਈਏ ਨਾ, ਇੰਨਾ ਹੀ ਬਹੁਤ ਹੈ।
ਹੂੰ।
ਮੈਂ ਸਮਝਦਾ ਜਿਹੜਾ ਮੈਂ ਆਪਣੇ ਧਰਮ ਤੇ ਗੱਲ ਕਰਾਂ, ਸਾਡਾ ਧਰਮ ਸਿੱਖ ਧਰਮ ਜਿਸ ਤੋਂ ਮੈਂ ਬਿਲੋਂਗ ਕਰਦਾ, ਜਿਸ ਧਰਮ ਨੂੰ ਮੈਂ ਆਪਣਾ ਅਕੀਦਾ ਮੰਨਦਾ, ਬਿਲਕੁਲ ਲੇਟੈਸਟ ਸਭ ਤੋਂ ਨਵਾਂ ਧਰਮ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਬੜੇ ਭਰਮ ਭੁਲੇਖਿਆਂ ਚੋਂ ਲੋਕਾਂ ਨੂੰ ਕੱਢ ਕੇ ਤੇ ਇਸ ਧਰਮ ਦੀ ਜਿਹੜੀ ਹੈ ਨੀਂਹ ਰੱਖੀ ਹੈ, ਜੜ੍ਹ ਤੋਰੀ ਹੈ।
ਨੀਂਹ ਰੱਖੀ ਸੀ।
ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਇਹ ਨਹੀਂ ਦੇਖਿਆ, ਚਾਰ ਉਦਾਸੀਆਂ ਕੀਤੀਆਂ, ਕਿਹੜੇ ਧਰਮ ਦਾ ਬੰਦਾ ਹੈ, ਕਿਹੜੇ ਏਰੀਏ ਦਾ ਬੰਦਾ ਹੈ।
ਜੀ।
ਨੋਟ ਕਰਿਓ, ਗੁਰੂ ਨਾਨਕ ਪਾਤਸ਼ਾਹ ਸਾਰੇ ਥਾਵਾਂ ਤੋਂ ਵੱਡੇ ਵੱਡੇ ਭਗਤਾਂ ਤੋਂ ਉਹਨਾਂ ਦੀ ਬਾਣੀ ਇਕੱਠੀ ਕਰਦੇ ਆ, ਆਪ ਬਾਣੀ ਉਚਰਦੇ ਆ। ਉਹ ਜਿੱਥੇ ਸਾਰੇ ਪੱਖਾਂ ਨੂੰ ਇਕੱਠਾ ਕਰਦੇ ਆ, ਉਦੋਂ ਬਾਅਦ ਸਾਡੇ ਧਰਮ 'ਚ ਇੱਕ ਲੰਗਰ ਦੀ ਪ੍ਰਥਾ ਚੱਲਦੀ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਵੇਲੇ ਮਾਤਾ ਖੀਵੀ ਵੱਲੋਂ ਗੁਰੂ ਅਮਰਦਾਸ ਪਾਤਸ਼ਾਹ ਸੇਵਾ ਹੀ ਕਰਦੇ ਆ। ਗੁਰੂ ਰਾਮਦਾਸ ਪਾਤਸ਼ਾਹ ਇੱਕ ਅੰਮ੍ਰਿਤਸਰ ਨਾਂ ਦਾ ਸ਼ਹਿਰ ਵਸਾ ਦਿੰਦੇ ਆ, ਜਿੱਥੇ ਆਪਣਾ ਇੱਕ ਸਾਡਾ, ਮੈਂ ਸਮਝਦਾ ਵੀ ਹਰਿਮੰਦਰ ਸਾਹਿਬ ਸਾਡਾ ਬਹੁਤ ਵੱਡਾ ਜਿਹੜਾ ਇੱਕ ਤੀਰਥ ਸਥਾਨ ਹੈ, ਉਹ ਸ਼ਹਿਰ ਵਸਾਉਂਦੇ ਆ।
ਰਾਮਦਾਸ ਜੀ। ਜੀ।
ਪੰਜਵੇਂ ਪਾਤਸ਼ਾਹ ਉਸ ਗੁਰਬਾਣੀ ਨੂੰ ਇਕੱਠੀ ਕਰਕੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰ ਦਿੰਦੇ ਆ ਔਰ ਹਰਿਮੰਦਰ ਸਾਹਿਬ ਦੇ ਵਿੱਚ ਸੰਪਾਦਨਾ ਕਰਕੇ ਬਾਬਾ ਬੁੱਢਾ ਸਾਹਿਬ ਨੂੰ ਉਹਦੇ ਪਹਿਲੇ ਗ੍ਰੰਥੀ ਨਿਵਾਜ ਦਿੰਦੇ ਆ, ਉਹ ਉੱਥੋਂ ਦੀ ਸੇਵਾ ਸੌਂਪਦੇ ਆ। ਅੱਗੇ ਜਾ ਕੇ ਛੇਵੇਂ ਪਾਤਸ਼ਾਹ, ਉਹਦਾ ਜਿਹੜਾ ਮੈਂ ਸੌਰੀ ਮਾਫੀ ਚਾਹੁੰਦਾ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਉਹਦਾ ਇਵਜ਼ਾਨੇ ਦੇ ਵਿੱਚ ਤੱਤੀ ਤਵੀ ਤੇ ਬਿਠਾ ਦਿੱਤਾ ਜਾਂਦਾ ਹੈ।
ਸ਼ਹੀਦੀ।
ਛੇਵੇਂ ਪਾਤਸ਼ਾਹ ਫਿਰ ਮੀਰੀ ਤੇ ਪੀਰੀ ਦੋ ਤਲਵਾਰਾਂ ਪਹਿਨਦੇ ਆ। ਉਹ ਕਹਿੰਦੇ ਵੀ ਕੱਲਾ ਕੱਲਾ ਧਰਮ ਨਹੀਂ, ਇਹਦੇ ਨਾਲ ਰਾਜਨੀਤੀ ਤੇ ਥੋੜ੍ਹਾ ਜਿਹਾ ਸਾਨੂੰ ਹਥਿਆਰਬੰਦ ਹੋਣਾ ਪਊਗਾ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਫਿਰ ਅੱਗੇ ਗੁਰਬਾਣੀ ਤੇ ਧਿਆਨ ਦਿੰਦੇ ਆ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਛੋਟੀ ਉਮਰ 'ਚ ਬੇਸ਼ੱਕ ਥੋੜ੍ਹਾ ਟਾਈਮ ਦੀ ਜਦੋਂ ਗੁਰ ਗੁਰਤਾ ਗੱਦੀ ਉਹਨਾਂ ਨੂੰ ਸਾਂਭੀ ਜਾਂਦੀ, ਉਹ ਆਵਾਮ ਦੀ ਸੇਵਾ ਕਰਦੇ ਆ, ਬਹੁਤ ਜ਼ਿਆਦਾ ਦੁੱਖ ਕਲੇਸ਼ ਜਿਹੜੇ ਲੋਕਾਂ ਦੇ ਘਟਦੇ ਆ। ਨੌਵੇਂ ਪਾਤਸ਼ਾਹ ਨੂੰ ਫਿਰ ਪੰਜਵੇਂ ਪਾਤਸ਼ਾਹ ਵਾਂਗ ਇਸ ਧਰਮ ਪਰਿਵਰਤਨ ਦੇ ਚੱਕਰ ਦੇ ਵਿੱਚ, ਜਿੱਥੇ ਮੈਂ ਗੱਲ ਲੈ ਕੇ ਆਉਣੀ ਚਾਹੁੰਦਾ ਕਿ ਔਰੰਗਜ਼ੇਬ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਸੀਗਾ, ਜਨੇਊ ਲਾਹ ਕੇ ਉਹਨਾਂ ਦੇ ਸਵਾ ਮਣ ਜੰਜੂ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਲਾਹ ਕੇ ਰੋਜ਼ ਦੇ ਸਵਾ ਮਣ ਜੰਜੂ ਜਦੋਂ ਹੋ ਜਾਂਦੇ ਸੀ, ਇੰਨਾ ਕਤਲੇਆਮ ਕਰਦਾ ਸੀ ਤੇ ਫਿਰ ਰੋਟੀ ਖਾਂਦਾ ਸੀ।
ਸ਼ਹੀਦੀ ਦਾ ਜਾਮਾ। ਜੀ।
ਨੌਵੇਂ ਪਾਤਸ਼ਾਹ ਜਾ ਕੇ ਸੀਸ ਦਿੰਦੇ ਆ ਚਾਂਦਨੀ ਚੌਂਕ 'ਚ। ਉਹਨਾਂ ਦੇ ਨਾਲ ਸਾਡੇ ਇਕੱਲੇ ਸਿੱਖ ਧਰਮ ਹੀ ਨਹੀਂ, ਪੰਡਤਾਂ ਦੇ ਵਿੱਚ ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ ਜੀ ਵੀ ਆਪਣੀ ਕੁਰਬਾਨੀ ਦਿੰਦੇ ਨੇ।
ਮਤੀ ਦਾਸ ਜੀ, ਸਤੀਦਾਸ ਜੀ
ਉਦੋਂ ਬਾਅਦ ਫਿਰ ਸਾਡੇ ਦਸਵੇਂ ਪਾਤਸ਼ਾਹ ਫਿਰ ਉਹ ਕਹਿੰਦੇ ਨੇ ਕਿ ਨਹੀਂ, ਇਸ ਤਰ੍ਹਾਂ ਜਦੋਂ ਐਂ ਜ਼ੁਲਮ ਕਰਨਗੇ ਸਾਡੇ ਤੇ, ਉਹ ਫਿਰ ਤੇਗ ਦਾ ਸਹਾਰਾ ਲੈਂਦੇ ਨੇ। ਉਹ ਵੀ ਚੌਦਾਂ ਜੰਗਾਂ ਲੜਦੇ ਆ, ਜਿੱਥੇ ਬੇਸ਼ੱਕ ਉਹਨਾਂ ਨੂੰ ਸਾਰਾ ਸਰਬੰਸ ਵਾਰ ਕੇ ਕਾਹਦੇ ਲਈ ਵਾਰਿਆ ਕਿ ਧਰਮ ਪਰਿਵਰਤਨ ਨਹੀਂ ਕਰਨਾ। ਜ਼ੋਰ ਲੱਗਿਆ ਹੋਇਆ ਸੀ ਉਦੋਂ ਦੇ ਜਿਹੜਾ ਸਾਡਾ ਰਾਜਾ ਸੀ, ਕਹਿਣ ਦਾ ਭਾਵ ਔਰੰਗਜ਼ੇਬ ਸੀਗਾ, ਉਹਨੇ ਤਾਂ ਜ਼ੋਰ ਲਾਇਆ ਹੋਇਆ ਸੀ ਵੀ ਧਰਮ ਜਿਹੜਾ ਵੀ ਤੁਸੀਂ ਇਹ ਧਰਮ ਖਤਮ ਕਰਨਾ। ਮੈਂ ਉਦੋਂ ਤੋਂ ਚੱਲਿਆ ਆ ਰਿਹਾ ਇਹ ਸਿਸਟਮ, ਅੱਜ ਤੱਕ ਚੱਲ ਰਿਹਾ।
ਹੂੰ
ਬੇਸ਼ੱਕ ਉਹਨਾਂ ਨੂੰ ਸਾਰਾ ਸਰਬੰਸ ਵਾਰਨਾ ਪਿਆ ਸਾਡੇ ਗੁਰੂ ਸਾਹਿਬ ਨੂੰ। ਮਾਤਾ ਗੁਜਰੀ ਜੀ ਦੀ ਸ਼ਹਾਦਤ ਹੁੰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਗੁਰੂ ਸਾਹਿਬ ਦੀ ਆਪਣੀ ਸ਼ਹਾਦਤ ਹੋ ਜਾਂਦੀ ਹੈ। ਉਹ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਜਾਂਦੇ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਜਾਂਦੇ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੈਂ ਸਮਝਦਾ ਉਸ ਤੋਂ ਬਾਅਦ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਲੋਕਾਂ ਨੇ ਪਿੱਛੇ ਜੇ ਮੈਂ ਬੜੇ ਸਾਲਾਂ ਤੋਂ ਦੇਖਦਾ ਕਿ ਉਹਦੇ 'ਚ ਜਿਹੜੀ ਭਗਤਾਂ ਦੀ ਬਾਣੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂਆਂ, ਪੰਦਰਾਂ ਭਗਤਾਂ, ਗਿਆਰਾਂ ਭੱਟਾਂ, ਚਾਰ ਸੂਫੀ ਫਕੀਰਾਂ ਦੀ ਬਾਣੀ ਹੈ, ਉੱਥੇ ਉਹਨਾਂ ਨੂੰ ਅੱਡੋ ਅੱਡ ਕਰਨਾ ਸ਼ੁਰੂ ਕਰਤਾ। ਤੁਹਾਨੂੰ ਚੰਗਾ ਭਲਾ ਪਤਾ ਕਿ ਰਵਿਦਾਸ, ਭਗਤ ਰਵਿਦਾਸ ਮਹਾਰਾਜ ਦੀ ਜਿਹੜੀ ਬਾਣੀ ਅਲੱਗ ਕਰਕੇ ਉਹਨਾਂ ਦੇ ਜਿਹੜੇ ਸਮੁਦਾਇ ਨੇ ਲੋਕ ਪਿੱਛੇ, ਉਹਨਾਂ ਦੇ ਪਿੱਛੇ ਜਿਹੜੀ ਆਵਾਮ ਹੈ, ਉਹ ਕਹਿੰਦੇ ਜੀ ਸਾ ਅਸੀਂ ਆਪਣਾ ਅਲੱਗ ਕਰਨਾ ਹੈ। ਕੋਈ ਹੋਰ ਕਹੇਗਾ ਅਲੱਗ ਕਰਨਾ, ਕਬੀਰ ਪੰਥੀ ਇਹ ਕਹਿ ਕਹਿਣ ਦਾ ਭਾਵ ਇਹ ਬਹੁਤ ਵੱਡੀ ਸਾਜ਼ਿਸ਼ ਚੱਲੀ ਜਾ ਰਹੀ ਹੈ, ਅੱਜ ਨਹੀਂ ਚੱਲੀ, ਪਹਿਲਾਂ ਤੋਂ ਚੱਲਦੀ ਆ।
ਪਹਿਲਾਂ ਤੋਂ ਚੱਲ ਰਹੀ ਹੈ।
ਇਹ ਭਾਲਦੇ ਨੇ ਜਿਹੜਾ ਕੋਈ ਗਰੀਬ ਗੁਰਬਾ ਹੈ, ਥੱਲੇ ਵਾਲਾ ਹੈ, ਉਹਨਾਂ ਲੋਕਾਂ ਨੂੰ ਲਾਲਚ ਦੇ ਕੇ ਕੋਈ ਕਿਸੇ ਧਰਮ ਵੱਲ ਲੈ ਕੇ ਜਾ ਰਿਹਾ, ਕੋਈ ਕਿਸੇ ਧਰਮ ਵੱਲ, ਜਦ ਕਿ ਹਿੰਦੂ ਧਰਮ ਆਪਣੀ ਥਾਂ ਤੇ ਪਰਪੱਕ ਸਮਝਦਾ ਆਪਣੇ ਆਪ ਨੂੰ, ਇਸਲਾਮ ਧਰਮ ਆਪਣੇ ਆਪ ਨੂੰ ਪਰਪੱਕ ਸਮਝਦਾ, ਸੋ ਜਿਹੜਾ ਈਸਾਈ ਧਰਮ ਹੈ ਉਹ ਆਪਣੇ ਆਪ ਨੂੰ ਪਰਪੱਕ ਸਮਝਦਾ। ਪਰ ਸਾਰਿਆਂ ਦੀਆਂ ਆਪਣੀਆਂ ਆਪਣੀਆਂ ਜਿਹੜੀਆਂ ਪਰੰਪਰਾਵਾਂ ਨੇ, ਆਪਣੀਆਂ ਆਪਣੀਆਂ ਪਰੰਪਰਾਵਾਂ ਦੇ ਵਿੱਚ ਸਾਰੇ ਚੱਲਦੇ ਆ। ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਨਾ, ਇਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਹੋ ਰਿਹਾ, ਸ਼ੁਰੂ ਤੋਂ ਹੁੰਦਾ ਆਇਆ ਤੇ ਅੱਗੇ ਹੁੰਦਾ ਰਹੂਗਾ।
ਹੂੰ
ਇਹਦੇ ਵਿੱਚ ਨਿਕਲਦਾ ਕੁਛ ਨਹੀਂ, ਕਿਉਂਕਿ ਜੋ ਹੁਣ ਤੱਕ ਲੋਕਾਂ ਨੇ ਕੱਢਿਆ ਨਾ, ਉਹ ਹੀ ਅੱਗੇ ਨਿਕਲਣਾ। ਮੈਂ ਸਮਝਦਾ ਵੀ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਾਅਦ ਥੋੜ੍ਹੇ ਸਿੱਖ ਰਹਿ ਗਏ, ਛੋਟਾ ਘੱਲੂਘਾਰਾ ਹੁੰਦਾ ਹੈ ਕਾਹਨੂੰਵਾਨ ਦਾ ਛੰਭ, ਪੰਦਰਾਂ ਤੋਂ ਸੋਲਾਂ ਹਜ਼ਾਰ ਸਿੱਖ ਸ਼ਹੀਦ ਕਰ ਦਿੱਤੇ ਜਾਂਦੇ ਨੇ। ਕੁੱਪ ਰਹੀੜੇ ਦਾ ਘੱਲੂਘਾਰਾ ਹੁੰਦਾ, ਪੈਂਤੀ ਤੋਂ ਛੱਤੀ ਹਜ਼ਾਰ ਸਿੱਖ ਬੱਚੇ, ਬਜ਼ੁਰਗ ਜਾਂ ਸਾਡੀਆਂ ਬੀਬੀਆਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਅਬਦਾਲੀ ਨੇ ਉਦੋਂ ਕਿਹਾ ਸੀਗਾ ਉਦੋਂ ਅਬਦਾਲੀ ਨੇ ਕਿਹਾ ਸੀ ਮੈਂ ਅੱਧੀ ਸਿੱਖ ਕੌਮ ਖਤਮ ਕਰ ਦਿੱਤੀ ਹੈ। ਇਹਦਾ ਮਤਲਬ ਸਾਡੀ ਆਬਾਦੀ ਪੈਂਹਠ ਸੱਤਰ ਹਜ਼ਾਰ ਸੀ।
ਜੀ।
ਉਸ ਤੋਂ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਅਬਦਾਲੀ ਨੂੰ ਲਲਕਾਰਾ ਮਾਰ ਕੇ ਆਪਣਾ ਰਾਜ ਖੜਾ ਕਰ ਦਿੱਤਾ ਸੀ। ਮੈਂ ਇੱਕ ਬਹੁਤ ਵੱਡੀ ਗੱਲ ਕਰ ਰਿਹਾ।
ਹੂੰ।
ਧਰਮ ਕਦੇ ਕਿਸੇ ਤੇ ਦਬਾਇਆ, ਜਿਸ ਧਰਮ ਦੇ ਧਰਮ ਨਹੀਂ ਖਤਮ ਹੁੰਦਾ, ਪਰ ਇਹ ਜੋ ਕੁਛ ਧਰਮ ਦੀ ਤਬਦੀਲੀ ਹੈ ਇੱਧਰ ਉੱਧਰ, ਇਹ ਸਾਰਾ ਵੋਟ ਬੈਂਕ ਦਾ ਚੱਕਰ ਹੈ। ਵੋਟ ਬੈਂਕ ਦੇ ਚੱਕਰ 'ਚ ਸਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ ਨਾ, ਉਹਨਾਂ ਦੀਆਂ ਚਾਲਾਂ ਨੇ, ਇਹਨਾਂ ਤੋਂ ਸਾਨੂੰ ਬਾਜ਼ ਆਉਣਾ ਚਾਹੀਦਾ। ਵੈਸੇ ਤਾਂ ਮੈਂ ਜਿਵੇਂ ਪਹਿਲਾਂ ਤੁਹਾਨੂੰ ਸ਼ੇਅਰ ਸੁਣਾਇਆ ਵੀ ਸਭ ਤੋਂ ਪਹਿਲਾਂ ਇਨਸਾਨ ਵਧੀਆ ਹੋਣਾ ਚਾਹੀਦਾ। ਧਰਮ ਕੋਈ ਮਾੜਾ ਨਹੀਂ, ਕੋਈ ਕਿਸੇ ਵੀ ਧਰਮ ਦੇ ਵਿੱਚ ਸਾਰੇ ਬੰਦੇ ਚੰਗੇ ਨਹੀਂ ਹੋ ਸਕਦੇ, ਹਰ ਧਰਮ 'ਚ ਸਾਰੇ ਮਾੜੇ ਨਹੀਂ ਹੋ ਸਕਦੇ, ਹਰ ਧਰਮ 'ਚ ਸਾਰੇ ਚੰਗੇ ਨਹੀਂ ਹੋ ਸਕਦੇ। ਮੈਂ ਕਹਿੰਦਾ ਇਹਦੇ 'ਚ ਕੋਈ ਵੀ ਜਿਹੜਾ ਮੇਨ ਬੰਦਾ ਹੈ ਨਾ, ਜਾਂ ਕੋਈ ਮੇਨ ਕੋਈ ਸਮੁਦਾਇ ਚੱਲਦੀ ਹੈ, ਉਹ ਸਾਰੀ ਮਾੜੀ ਨਹੀਂ ਹੁੰਦੀ, ਉਹਦੇ ਥੱਲੇ ਜਿਹੜੇ ਪੈਰੋਕਾਰਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂਦੀ ਹੈ ਕੋਈ।
ਪਰ ਭਾਜੀ ਮੈਂ ਸੋਚਦਾ ਹੁੰਦਾ ਕਿ ਜਿਵੇਂ ਹੈ ਨਾ ਆਪਣੇ ਗੁਰੂਆਂ ਦੀ ਗੱਲ ਕਰ ਲਈਏ, ਭਾਵੇਂ ਆਪਣੇ ਸਿੱਖਾਂ ਦੇ ਗੁਰੂਆਂ ਦੀ ਗੱਲ ਕਰ ਲਈਏ ਜਾਂ ਹੋਰ ਕਿਸੇ ਵੀ ਧਰਮ ਦੀ ਗੱਲ ਕਰ ਲਈਏ, ਸਾਰਿਆਂ ਦਾ ਕਹਿਣਾ ਇੱਕੋ ਹੈ ਕਿ ਪਰਮਾਤਮਾ ਇੱਕੋ ਹੈ, ਹੈ ਨਾ, ਇੱਕ ਓਂਕਾਰ, ਇਹ ਗੱਲ ਸੱਚੀ ਗੱਲ ਹੈ।
ਹੈ ਵੀ ਇੱਕ ਇੱਕ ਬਿਲਕੁਲ ਇੱਕ ਇੱਕ
ਪਰ ਜਿਹੜੇ ਇਹੀ ਜਿਹੜੇ ਧਰਮ ਪਰਿਵਰਤਨ ਕਰ ਰਹੇ ਆ, ਜਿਹੜੇ ਇਸ ਟਾਈਮ ਮੋਹਰੀ ਬਣੇ ਹੋਏ ਆ, ਲੀਡਰ ਬਣੇ ਹੋਏ ਆ ਬੰਦੇ, ਮੈਨੂੰ ਲੱਗਦਾ ਇਹਨਾਂ ਦਾ ਹੀ ਭਰੋਸਾ ਨਹੀਂ ਇਸ ਚੀਜ਼ ਦੇ ਉੱਪਰ। ਰੱਬ ਨੂੰ ਤਾਂ ਪਹਿਲਾਂ ਇਹੀ ਨਹੀਂ ਮੰਨਦੇ ਹੈਗੇ।
ਨਹੀਂ, ਇਹ ਆਪ ਰੱਬ ਬਣੇ ਬੈਠੇ ਆ, ਇਹ ਆਪ ਹੀ ਰੱਬ ਬਣੇ ਬੈਠੇ ਆ ਨਾ।
ਮੈਂ ਉਹੀ ਤਾਂ ਕਹਿ ਰਿਹਾ ਨਾ, ਇਹ ਪਰਮਾਤਮਾ ਨੂੰ ਨਹੀਂ ਮੰਨਦੇ, ਲੋਕ ਇਹਨਾਂ ਦੇ ਮਗਰ ਕਿਉਂ ਲੱਗੇ ਹੋਏ ਆ?
ਬਸ ਉਹੀ ਮੈਂ ਤੁਹਾਨੂੰ ਦੱਸਿਆ, ਜਿਹੜਾ ਬੰਦਾ ਕੋਈ ਗਰੀਬ ਗੁਰਬਾ ਹੈ ਨਾ ਜੀ, ਜਿਹਨੂੰ ਰੋਟੀ ਚਾਹੀਦੀ ਹੈ ਨਾ, ਜਿਹਨੂੰ ਰੋਟੀ ਨਹੀਂ ਨਸੀਬ ਹੋ ਰਹੀ, ਬਸ ਲਾਲਚ ਬਹੁਤ ਬੁਰੀ ਬਲਾ ਹੈ। ਲਾਲਚ ਦੇ ਵਿੱਚ ਫਸਾਉਂਦੇ ਆ ਇਹ ਲੋਕ, ਹੋਰ ਕੁਝ ਵੀ ਨਹੀਂ।
ਪਰ ਉਹ ਇੱਕ ਵਾਰ ਦੇ ਸਕਦਾ ਬੰਦਾ, ਦੋ ਵਾਰ ਦੇ ਸਕਦਾ, ਸਾਰੀ ਉਮਰ ਤਾਂ ਤੁਹਾਨੂੰ ਆਪ ਹੀ ਕਰਨਾ ਪੈਣਾ।
ਉਹ ਤਾਂ ਜਾਣ ਵਾਲੇ ਨੂੰ ਸਮਝਣਾ ਚਾਹੀਦਾ ਨਾ, ਜਾਣ ਵਾਲੇ ਨੂੰ ਸਮਝਣਾ ਚਾਹੀਦਾ। ਸੱਚੀ ਗੱਲ ਤਾਂ ਇਹ ਹੈ, ਜਿਹੜਾ ਜਾ ਰਹੇ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਕਿੰਨੀ ਦੇਰ
ਕਿੰਨੀ ਦੇਰ ਕਰਨਾ ਤੁਹਾਨੂੰ ਹੱਥੀਂ ਪੈਣਾ
ਹੱਥੀਂ ਕਰਨਾ ਪੈਣਾ। ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹੀ ਤਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਕਹਿ ਕੇ ਗਏ ਨੇ।
ਜੀ। ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ
ਨਹੀਂ, ਫਿਰ ਵੀ ਮੈਂ ਧਰਮਾਂ ਤੇ ਇੱਕ ਗੀਤ ਲਿਖਿਆ ਹੋਇਆ, ਉਹ ਦੋ ਕੁ ਮਿੰਟ ਜ਼ਿਆਦਾ ਟਾਈਮ ਦਾ, ਜੇ ਕਹੋ ਤਾਂ ਮੈਂ ਸਾਰਾ ਸੁਣਾ ਦਿੰਦਾ।
ਜੀ। ਨਹੀਂ ਨਹੀਂ ਭਾਈ ਜੀ, ਬਿਲਕੁਲ ਬਿਲਕੁਲ, ਬਹੁਤ ਚੰਗਾ ਲੱਗੂਗਾ।
ਸੱਚ ਬੋਲਣਾ ਫਰਜ਼ ਇਨਸਾਨ ਦਾ ਏ, ਤੇ ਗੱਲ ਸੱਚ ਦੀ ਆਖਾਂ ਕੋਈ ਸ਼ਰਮ ਦੀ ਨਹੀਂ। ਅੱਜ ਸੋਚ ਇਨਸਾਨ ਦੀ ਖੜੀ ਕਿੱਥੇ, ਤੇ ਗੱਲ ਸੋਚਦੀ ਹੈ ਕਿਸੇ ਧਰਮ ਦੀ ਨਹੀਂ। ਘਰ ਰੱਬ ਦਾ ਆਪ ਬਣਾਏ ਬੰਦਾ, ਤੇ ਵਿੱਚ ਰੱਬ ਨੂੰ ਆਪ ਬਿਠਾਏ ਬੰਦਾ। ਆਪੇ ਪੂਜਦਾ ਆਪੇ ਹੀ ਲੁੱਟ ਲੈਂਦਾ, ਤੇ ਦੱਸੋ ਬੰਦੇ ਨੂੰ ਕੌਣ ਬਣਾਏ ਬੰਦਾ।
ਊਚ ਨੀਚ ਤੇ ਮਜ਼ਹਬਾਂ ਵਿੱਚ ਵੰਡ ਪਾ ਕੇ ਤੇ ਬੰਦੇ ਬੰਦੇ ਵਿੱਚ ਪਾੜੇ ਵਧਾਏ ਕਿੰਨੇ। ਰੰਗ ਸਭ ਦੇ ਲਹੂ ਦਾ ਹੈ ਇੱਕੋ, ਤੇ ਅੱਗੋਂ ਬੰਦੇ ਨੇ ਰੰਗ ਵਟਾਏ ਕਿੰਨੇ। ਧਰਮ ਆਪਣੇ ਵਿੱਚ, ਆਪਣੇ ਆਪਣੇ ਧਰਮ 'ਚ, ਧਰਮ ਆਪਣੇ ਵਿੱਚ ਪਰਪੱਕ ਵਿਰਲੇ, ਤੇ ਅੱਗੋਂ ਬੰਦੇ ਨੇ ਭੇਖ ਬਣਾਏ ਕਿੰਨੇ।
ਜੀ,
ਬਿੱਟੂ ਉੱਥੇ ਦੀ ਉੱਥੇ ਅਸਮਾਨ ਧਰਤੀ, ਉਹ ਬੰਦੇ ਗਏ ਕਿੰਨੇ ਤੇ ਬੰਦੇ ਆਏ ਕਿੰਨੇ। ਜੀ ਬੰਦੇ ਗਏ ਕਿੰਨੇ ਤੇ ਬੰਦੇ ਆਏ ਕਿੰਨੇ।
ਕਿਆ ਬਾਤ ਹੈ ਭਾਜੀ, ਸੱਚੀ ਬਹੁਤ ਮਜ਼ਾ ਆਇਆ, ਸੱਚੀ ਗੱਲ ਹੈ ਭਾਜੀ, ਬਹੁਤ ਸੋਹਣੀ ਗੱਲ ਤੁਸੀਂ ਕਹੀ।